ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਢਿੱਲੋਂ vlogs ਤੇ। ਅਸੀਂ ਸਾਰੇ ਠੀਕ ਠਾਕ ਆ, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ।
ਅੱਜ ਤਰੀਕ ਹੈਗੀ ਹੈ ਜੀ ਪੰਦਰਾਂ ਅਗਸਤ ਤੇ ਦਿਨ ਸ਼ੁੱਕਰਵਾਰ ਆ। ਟਾਈਮ ਆ ਜਿਹੜਾ ਦੁਪਹਿਰ ਦਾ ਹੀ ਹੋ ਚੱਲਿਆ, ਬਾਰਾਂ ਵੱਜ ਗਏ ਆ। ਸਾਰੇ ਆਪਾਂ ਕੰਮ ਧੰਦੇ ਆ ਜਿਹੜੇ ਉਹ ਕਰ ਲਏ ਆ, ਆਪ ਫ੍ਰੀ ਹੋ ਕੇ ਬੈਠੇ ਸੀ। ਗਿਆਰਾਂ ਵਾਲੀ ਜਿਹੜੀ ਚਾਹ ਸਾਡੇ ਬਣਦੀ, ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਗਿਆਰਾਂ ਵਜੇ ਸਾਡੇ ਚਾਹ ਜ਼ਰੂਰ ਬਣਦੀ ਆ, ਉਹ ਵੀ ਬਣਾ ਕੇ ਆਪਾਂ ਪੀ ਲਈ ਆ। ਅੱਜ ਬੱਚੇ ਘਰੇ ਸੀ, ਇਸ ਲਈ ਥੋੜ੍ਹਾ ਜਿਹਾ ਤਾਂ ਕੰਮ ਲੇਟ ਹੋ ਜਾਂਦਾ ਜਿਸ ਦਿਨ ਬੱਚੇ ਘਰੇ ਹੁੰਦੇ ਆ। ਜਿਸ ਦਿਨ ਬੱਚੇ ਸਕੂਲ ਚਲੇ ਜਾਂਦੇ, ਉਸ ਦਿਨ ਜਿਹੜੇ ਸਾਰੇ ਕੰਮ ਆ ਉਹ ਟਾਈਮ ਨਾਲ ਹੋ ਜਾਂਦੇ ਆ, ਪਰ ਜਿਸ ਦਿਨ ਬੱਚੇ ਘਰੇ ਹੁੰਦੇ ਉਸ ਦਿਨ ਥੋੜ੍ਹਾ ਜਿਹਾ ਕੰਮ ਲੇਟ ਹੋ ਜਾਂਦਾ। ਇਸੇ ਲਈ ਆਪਾਂ ਹੁਣ ਹਜੇ ਵਲੌਗ ਸ਼ੁਰੂ ਕੀਤਾ, ਬਾਰਾਂ ਵੱਜ ਗਏ ਆ।
ਅੱਜ ਜਿਹੜਾ ਹੈ ਉਹ ਪੰਦਰਾਂ ਅਗਸਤ ਹੈ, ਆਜ਼ਾਦੀ ਦਿਵਸ ਹੈ। ਇਸੇ ਲਈ ਬੱਚਿਆਂ ਨੂੰ ਵੀ ਸਕੂਲ ਤੋਂ ਛੁੱਟੀ ਹੈ। ਇਹਨਾਂ ਦੇ ਸਕੂਲ ਫੰਕਸ਼ਨ ਸੀਗੇ, ਉਹ ਕੱਲ੍ਹ ਹੋ ਗਏ। ਚੌਦਾਂ ਅਗਸਤ ਨੂੰ ਹੀ ਆਜ਼ਾਦੀ ਦਿਵਸ ਦੇ ਫੰਕਸ਼ਨ ਸੀਗੇ, ਉਹ ਕੱਲ੍ਹ ਹੋ ਗਏ। ਅੱਜ ਛੁੱਟੀ ਸੀ ਬੱਚਿਆਂ ਨੂੰ ਅਤੇ ਇਸ ਲਈ ਬੱਚੇ ਅੱਜ ਘਰੇ ਆ। ਬੱਚਿਆਂ ਨੂੰ ਤਿੰਨ ਛੁੱਟੀਆਂ ਹੁਣ। ਆਜ਼ਾਦੀ ਦਿਵਸ ਆ ਜਿਹੜਾ, ਇਹ ਆਪਣੇ ਦੇਸ਼ ਦੀ ਆਜ਼ਾਦੀ ਆ, ਸਭ ਨੂੰ ਹੀ ਪਤਾ ਵੀ ਉਹਦੇ ਲਈ ਮਨਾਇਆ ਜਾਂਦਾ ਹੈ ਨਾ। ਆਪਣਾ ਦੇਸ਼ ਆਜ਼ਾਦ ਹੋਇਆ ਸੀ ਇਸ ਦਿਨ। ਅਤੇ ਪਰ ਆਪਾਂ ਸਮਝਦੇ ਹਾਂ ਵੀ ਦੇਸ਼ ਆਜ਼ਾਦ ਹੋ ਗਿਆ, ਪਰ ਕੁਛ ਚੀਜ਼ਾਂ ਹਜੇ ਵੀ ਜੋ ਆਪਣੇ ਦੇਸ਼ 'ਚ ਗੁਲਾਮ ਆ, ਜਿਵੇਂ ਕਿ ਬਹੁਤ ਜ਼ਿਆਦਾ ਆ ਵੀ ਔਰਤਾਂ ਨੂੰ ਬਹੁਤ ਆਜ਼ਾਦੀ ਨਹੀਂ ਗੀ ਹਜੇ। ਬਹੁਤ ਘੱਟ ਔਰਤਾਂ ਨੇ ਜੋ ਅੱਜ ਦੇ ਜ਼ਮਾਨੇ 'ਚ ਤਾਂ ਵੈਸੇ ਹੋਣ ਨੂੰ ਥੋੜ੍ਹਾ ਜਿਹਾ ਹੋ ਗਿਆ ਵੀ ਇੰਨਾ ਨਹੀਂ ਗਾ, ਪਰ ਹਜੇ ਵੀ ਕਿਤੇ ਨਾ ਕਿਤੇ ਜਿਵੇਂ ਔਰਤਾਂ ਨੂੰ ਬਹੁਤ ਘੱਟ ਆਜ਼ਾਦੀ ਆ, ਬਹੁਤ ਘੱਟ ਗੱਲਾਂ ਦੀ ਆਜ਼ਾਦੀ ਆ।
ਇਸ ਤੋਂ ਕਾਫੀ ਸਮਾਂ ਜਿਹੜਾ ਪਹਿਲਾਂ ਸੀ, ਆਜ਼ਾਦੀ ਮਿਲੀ ਨੂੰ ਤਾਂ ਆਪਾਂ ਨੂੰ ਬਹੁਤ ਸਾਲ ਹੋ ਗਏ ਆ, ਪਰ ਇਸ ਤੋਂ ਕਾਫੀ ਸਮਾਂ ਪਹਿਲਾਂ ਸੀ ਜਿਹੜਾ ਉਹ ਤਾਂ ਔਰਤਾਂ ਨੂੰ ਬਿਲਕੁਲ ਹੀ ਨਹੀਂ ਸੀ, ਬਸ ਘਰੋਂ ਬਾਹਰ ਹੀ ਨਹੀਂ ਦਿੱਤਾ ਜਾਣ ਦਿੰਦਾ ਸੀਗਾ ਵੀ ਘਰੇ ਹੀ ਰਹੋ, ਬਸ ਘਰ ਦੇ ਕੰਮ ਹੀ ਕਰੋ। ਹੁਣ ਤਾਂ ਕਾਫੀ ਫਰਕ ਪੈ ਗਿਆ, ਹੁਣ ਤਾਂ ਜਿਹੜੀਆਂ ਔਰਤਾਂ ਵੀ ਆ ਉਹ ਹਰੇਕ ਖੇਤਰ ਦੇ ਵਿੱਚ ਬਰਾਬਰ 'ਤੇ ਆ। ਕੋਈ ਵੀ ਡਿਊਟੀ ਆ, ਕੋਈ ਵੀ ਕੰਮ ਆ, ਸਾਰਾ ਕੰਮ ਆ ਜਿਹੜਾ ਉਹ ਬਰਾਬਰ 'ਤੇ ਹੀ ਕਰਦੀਆਂ। ਬਰਾਬਰ ਦੇ ਹੱਕ ਹੁਣ ਤਾਂ ਜ਼ਿਆਦਾਤਰ ਮਿਲ ਗਏ ਆ। ਇਹ ਤੋਂ ਕਾਫੀ ਸਮਾਂ ਪਹਿਲਾਂ ਜਿਹੜਾ ਵੀ ਆਪਣੀਆਂ ਮੰਮੀਆਂ ਦਾ ਟਾਈਮ ਸੀ, ਆਪਣੀਆਂ ਦਾਦੀਆਂ ਦਾ ਟਾਈਮ ਸੀਗਾ, ਉਹ ਜਿਹੜਾ ਸੀ ਉਦੋਂ ਤਾਂ ਬਿਲਕੁਲ ਬਸ ਘਰ ਦੇ ਕੰਮ ਹੀ ਕਰ ਸਕਦੇ ਸੀ, ਬਾਹਰ ਦਾ ਆਪਾਂ ਕੋਈ ਕੰਮ ਨਹੀਂ ਸੀ ਜਿਹੜੇ ਵੀ ਔਰਤਾਂ ਕਰ ਸਕਦੀਆਂ, ਘਰੇ ਰਹਿ ਕੇ ਹੀ ਕੰਮ ਕਰਦੀਆਂ ਸੀਗੀਆਂ, ਬਿਲਕੁਲ ਬਾਹਰ ਹੀ ਨਹੀਂ ਦਿੱਤਾ ਜਾਣ। ਪੜ੍ਹਨ ਵਾਸਤੇ ਵੀ ਉਹਨਾਂ ਨੂੰ ਸਕੂਲ ਵੀ ਨਹੀਂ ਸੀ ਭੇਜਿਆ ਜਾਂਦਾ ਗਾ ਜਦੋਂ ਪਹਿਲਾਂ ਦਾ ਟਾਈਮ ਸੀਗਾ। ਪਰ ਹੁਣ ਤਾਂ ਜਿਹੜੇ ਮਾਂ ਪਿਓ ਕਾਫੀ ਜ਼ਿਆਦਾ ਵੀ ਪੜ੍ਹੇ ਲਿਖੇ ਆ ਅਤੇ ਬੱਚੀਆਂ ਨੂੰ ਹਰੇਕ ਖੇਤਰ ਦੇ ਵਿੱਚ ਬਰਾਬਰ ਰੱਖਦੇ ਆ। ਕੋਈ ਵੀ ਨੌਕਰੀ ਆ, ਕੋਈ ਵੀ ਕੰਮ ਕਰਨਾ, ਜਿਹੜੀਆਂ ਕੁੜੀਆਂ ਇਸ ਟਾਈਮ ਆ ਜਿਹੜੀਆਂ ਉਹ ਮੁੰਡਿਆਂ ਨਾਲੋਂ ਵੀ ਅੱਗੇ ਆ ਜਿਹੜੀਆਂ ਕੰਮ ਕਰਦੀਆਂ ਪੜ੍ਹਾਈ ਦੇ ਖੇਤਰ ਵਿੱਚ ਵੀ, ਹਰੇਕ ਖੇਤਰ ਦੇ ਵਿੱਚ ਕੁੜੀਆਂ ਮੁੰਡਿਆਂ ਨਾਲੋਂ ਅੱਗੇ ਆ।
ਜੇ ਗੱਲ ਕਰੀਏ ਆਜ਼ਾਦੀ ਦੀ, ਤੇ ਜਿਸ ਟਾਈਮ ਇਹ ਆਜ਼ਾਦੀ ਮਿਲੀ, ਅੱਜ ਆਪਾਂ ਕਹਿ ਦਿੰਦੇ ਹਾਂ ਆਜ਼ਾਦੀ ਦਿਵਸ ਆ, ਇੰਡੀਪੈਂਡੈਂਸ ਡੇ ਆ, ਪਰ ਉਸ ਟਾਈਮ ਦੇ ਲੋਕਾਂ ਲਈ ਇਹ ਕੋਈ ਆਜ਼ਾਦੀ ਨਹੀਂ ਸੀ। ਉਦੋਂ ਦੇ ਲੋਕਾਂ ਸਾ ਲਈ ਤਾਂ ਇਹ ਇੱਕ ਖੂਨ ਖਰਾਬੇ ਦਾ ਦੌਰ ਸੀਗਾ। ਉਹ ਇਸ ਟਾਈਮ ਨੂੰ ਬਹੁਤ ਮਾੜਾ ਸਮਝਦੇ ਸੀਗੇ। ਉਹ ਕਹਿੰਦੇ ਸੀ ਵੀ ਇਹ ਟਾਈਮ ਬਹੁਤ ਮਾੜਾ ਆਇਆ ਉਸ ਟਾਈਮ ਆਪਣੇ 'ਤੇ।
ਜਿਨ੍ਹਾਂ ਨੇ ਇਹ ਟਾਈਮ ਵੇਖਿਆ, ਉਹ ਇਸ ਟਾਈਮ ਨੂੰ ਭੁੱਲ ਨਹੀਂ ਸਕਦੇਗੇ। ਜਿਨ੍ਹਾਂ ਦੇ ਆਪਦੇ ਤੇ ਇਹ ਗੱਲਾਂ ਹੰਢਾਈਆਂ, ਇਹ ਸਮਾਂ ਜਿਨ੍ਹਾਂ ਨੇ ਆਪਦੇ ਅੱਖਾਂ ਨਾਲ ਵੇਖਿਆ, ਹੰਢਾਇਆ, ਉਹ ਇਸ ਟਾਈਮ ਨੂੰ ਜਿਹੜਾ ਭੁੱਲ ਨਹੀਂ ਸਕਦੇਗੇ।
ਉਹ ਇਸ ਟਾਈਮ ਨੂੰ ਇਹ ਕੋਈ ਆਜ਼ਾਦੀ ਦਿਵਸ ਆਪਾਂ ਅੱਜ ਮਨਾਉਂਦੇ ਹਾਂ ਅਤੇ ਇਹ ਸਰਕਾਰਾਂ ਦੇ ਬਣਾਏ ਆਜ਼ਾਦੀ ਦਿਵਸ ਆ, ਜਿਨ੍ਹਾਂ ਨੇ ਇਹ ਚੀਜ਼ਾਂ ਆਪਦੇ ਹੰਢਾਈਆਂ ਨੇ, ਆਪਦੇ ਆਪ 'ਤੇ ਉਹਨਾਂ ਦੇ ਬੀਤੀਆਂ ਨੇ, ਉਹਨਾਂ ਲਈ ਇਹ ਕੋਈ ਆਜ਼ਾਦੀ ਦਿਵਸ ਨਹੀਂ ਸੀਗਾ। ਉਹਨਾਂ ਲਈ ਇੱਕ ਬਹੁਤ ਮਾੜਾ ਦੌਰ ਸੀ। ਆਪਦੇ ਆਪਦਿਆਂ ਤੋਂ ਵਿਛੜ ਗਏ। ਨੁਕਸਾਨ ਸਾਰੇ ਪਾਸੇ ਆਪਣੇ ਪੰਜਾਬ ਨੂੰ ਝੱਲਣਾ ਪਿਆ। ਉੱਧਰ ਵੀ ਆਪਣਾ ਪੰਜਾਬ ਹੀ ਸੀ, ਇਹ ਵੀ ਆਪਣਾ ਪੰਜਾਬ ਹੀ ਸੀਗਾ, ਜਿਹੜਾ ਨੂੰ ਸਭ ਤੋਂ ਜ਼ਿਆਦਾ ਨੁਕਸਾਨ ਝੱਲਣਾ ਪਿਆ। ਸਾਡੇ ਜਿਹੜੇ ਦਾਦਾ ਜੀ ਹੋਣੇ ਸੀਗੇ, ਉਹ ਉੱਧਰੋਂ ਆਏ ਸੀਗੇ ਪਾਕਿਸਤਾਨ 'ਚੋਂ ਉਸ ਟਾਈਮ। ਉਹ ਦੱਸਦੇ ਹੁੰਦੇ ਸੀ ਸਾਨੂੰ ਵੀ ਅਸੀਂ ਬਹੁਤ ਛੋਟੇ ਛੋਟੇ ਸੀ ਜਦੋਂ ਅਸੀਂ ਇਹ ਟਾਈਮ ਆਇਆ ਸੀਗਾ ਅਤੇ ਅਸੀਂ ਉੱਧਰੋਂ ਆਏ ਸੀਗੇ। ਬਹੁਤ ਕੁਛ ਆਪਣਾ ਉੱਧਰ ਰਹਿ ਗਿਆ, ਉੱਧਰ ਵਾਲਿਆਂ ਦਾ ਇੱਧਰ ਰਹਿ ਗਿਆ, ਉਹ ਇੱਧਰੋਂ ਛੱਡ ਕੇ ਉੱਧਰ ਚਲੇ ਗਏ। ਇਹ ਟਾਈਮ ਤਾਂ ਹੀ ਕਹਿੰਦੇ ਮਾੜਾ ਸੀ, ਕਿਉਂਕਿ ਘਰ ਬਣਾਉਂਦਿਆਂ ਬੰਦੇ ਨੂੰ ਸਾਰੀ ਉਮਰ ਲੰਘ ਜਾਂਦੀ ਆ। ਇੱਕ ਘਰ ਆਪਾਂ ਬਣਾਉਂਦੇ ਹਾਂ, ਉਹਦੇ 'ਚ ਆਪਾਂ ਬਹੁਤ ਕੁਛ ਬਣਾਉਂਦੇ ਹਾਂ ਅਤੇ ਲੋਕਾਂ ਦਾ ਸਭ ਬਣਿਆ ਬਣਾਇਆ ਉਸ ਟਾਈਮ ਖਤਮ ਹੋ ਗਿਆ ਸੀਗਾ। ਉਹਨਾਂ ਨੂੰ ਜੋ ਉਹਨਾਂ ਦਾ ਬਣਿਆ ਸੀਗਾ, ਜੋ ਜਿੱਥੇ ਸੀ ਆਪਣੇ ਆਮ ਘਰਾਂ ਦੇ ਕੰਮ ਉੱਥੇ ਹੀ ਰਹਿ ਗਏ। ਉਹ ਛੱਡ ਕੇ ਉਹਨਾਂ ਨੂੰ ਤੁਰਨਾ ਪਿਆ ਅਤੇ ਉਹ ਤੁਰੇ ਵੀ ਸੀ ਇਹ ਸੋਚ ਕੇ ਵੀ ਅਸੀਂ ਹੁਣ ਇੱਥੇ ਕਦੇ ਵਾਪਸ ਨਹੀਂ ਆਉਣਾ।
ਕਈ ਤਾਂ ਜਿਹੜੇ ਆਪਦੇ ਭੈਣ ਭਰਾ ਸੀ, ਉਹ ਵੀ ਵਿਛੜ ਗਏ ਉਸ ਟਾਈਮ ਦੇ ਵਿੱਚ, ਉੱਧਰ ਰਹਿ ਗਏ। ਜਿਵੇਂ ਅੱਧੇ ਇੱਧਰ ਆ ਗਏ, ਅੱਧੇ ਉੱਧਰ ਰਹਿ ਗਏ। ਆਪਦੇ ਭੈਣ ਭਰਾ ਵੀ ਜਿਹੜੇ, ਉਹ ਵੀ ਆਪਦਿਆਂ ਨਾਲੋਂ ਵਿਛੜ ਗਏ ਆ। ਤੇ ਘਰ ਬਾਰ ਤਾਂ ਜਿਹੜੇ ਖਰਾਬ ਹੋਏ, ਉਹ ਤਾਂ ਹੋਏ ਹੀ ਹੋਏ ਆ।
ਵਿਛੜ ਗਏ।
ਸਾਰਾ ਜਿਹੜਾ ਆਪਣਾ ਘਰ ਬਾਰ ਬਣਿਆ ਹੁੰਦਾ, ਉਹ ਛੱਡ ਕੇ ਉਹਨਾਂ ਨੂੰ ਆਉਣਾ ਪਿਆ।
ਹੁਣ ਇਹੀ ਆਪਾਂ ਗੱਲ ਕਰਦੇ ਹਾਂ ਆਜ਼ਾਦੀ ਦੀ ਵੀ ਸਾਡੇ ਦਾਦਾ ਜੀ ਹੁਣੇ ਦੱਸਦੇ ਸੀ ਕਿ ਉਹਨਾਂ ਦੇ ਵੀ ਉਸ ਟਾਈਮ, ਉਹ ਆਪ ਤਾਂ ਬਹੁਤ ਛੋਟੇ ਸੀ, ਪਰ ਜਿਹੜੀ ਸਾਡੇ ਦਾਦਾ ਜੀ ਹੋਣਾਂ ਦੀ ਭੈਣ ਸੀ, ਉਹ ਉਸ ਟਾਈਮ ਵਿਆਹੁਣ ਵਾਲੇ ਸੀਗੇ, ਵੱਡੇ ਸੀਗੇ।
ਉਹ ਵੱਡੀ ਸੀ। ਸਾਡੇ ਦਾਦਾ ਜੀ ਹੋਰੇ ਜਿਹੜੇ ਸੀਗੇ, ਉਹ ਚਾਰ ਭਰਾ ਸੀ ਤੇ ਉਹਨਾਂ ਤੋਂ ਵੱਡੀ ਸੀ ਉਹਨਾਂ ਦੀ ਭੈਣ ਸੀ ਜਿਹੜੀ।
ਅਤੇ ਉਦੋਂ ਵਿਆਹੁਣ ਵਾਲੇ ਸੀਗੇ ਉਹ, ਅਤੇ ਉਹ ਦੱਸਦੇ ਹੁੰਦੇ ਆ ਵੀ ਉਹਨਾਂ ਦਾ ਜਿਹੜਾ ਆਪਾਂ ਉਸ ਟਾਈਮ ਦਾਜ ਬਹੁਤ ਦਿੰਦੇ ਸੀ ਕੁੜੀਆਂ ਨੂੰ, ਬਿਸਤਰੇ ਹੋ ਗਏ ਜਾਂ ਘਰ ਦਾ ਸਮਾਨ ਹੋ ਗਿਆ, ਵੀ ਇਹ ਸਭ ਕੁਛ ਉਹਨਾਂ ਦਾ ਬਣਿਆ ਬਣਾਇਆ ਉੱਧਰ ਰਹਿ ਗਿਆ ਸੀ ਅਤੇ ਉਹ ਬਹੁਤ ਮੁਸ਼ਕਲਾਂ ਨਾਲ ਉਸ ਟਾਈਮ ਉਹਨਾਂ ਨੂੰ ਇੱਧਰ ਲੈ ਕੇ ਆਏ ਸੀ, ਕਿਉਂਕਿ ਉਸ ਟਾਈਮ ਸਭ ਨੂੰ ਹੀ ਪਤਾ ਵੀ ਕੀ ਹਾਲਾਤ ਸੀਗੇ। ਔਰਤਾਂ ਨਾਲ ਬਹੁਤ ਜ਼ਿਆਦਾ ਬਦਤਮੀਜ਼ੀਆਂ ਹੋਈਆਂ, ਜੋ ਵੀ ਸੀਗਾ, ਅਤੇ ਮੁਸਲਮਾਨ ਸਿੱਖਾਂ ਨੂੰ ਮਾਰ ਰਹੇ ਸੀ, ਸਿੱਖ ਮੁਸਲਮਾਨਾਂ ਨੂੰ ਮਾਰ ਰਹੇ ਸੀਗੇ, ਕਤਲੇਆਮ ਸੀਗਾ। ਫਿਰ ਵੀ ਉਹ ਬਹੁਤ ਹੀ ਮੁਸ਼ਕਲਾਂ ਨਾਲ ਉਹ ਆਂਹਦੇ ਵੀ ਅਸੀਂ ਇੱਧਰ ਆ ਕੇ ਆਪਦਾ ਪੈਰ ਪਸਾਰੇ, ਹੌਲੀ ਹੌਲੀ ਜਿਵੇਂ ਆਪਦਾ ਰਹਿਣ ਬਸੇਰਾ ਬਣਾਇਆ।
ਅਤੇ ਫਿਰ ਅੱਜ ਉਹ ਸਾਨੂੰ ਦੱਸਦੇ ਹੁੰਦੇ ਸੀ ਵੀ ਅੱਜ ਅਸੀਂ ਇੱਥੋਂ ਤੱਕ ਪਹੁੰਚੇ ਹਾਂ, ਅਸੀਂ ਬਹੁਤ ਮੁਸ਼ਕਲਾਂ ਵੇਖ ਕੇ ਇੱਥੋਂ ਤੱਕ ਪਹੁੰਚੇ ਹਾਂ।
ਬਹੁਤ ਜ਼ਿਆਦਾ ਤੰਗੀਆਂ ਕੱਟੀਆਂ ਵੀ ਉਹਨਾਂ ਨੇ, ਜਿਹੜਾ ਬਣਿਆ ਬਣਾਇਆ ਘਰ ਆਪਦਾ ਛੱਡ ਕੇ ਆਉਣਾ, ਸਭ ਕੁਛ ਉੱਥੇ ਰਹਿ ਜਾਣਾ, ਇਹ ਬਹੁਤ ਔਖਾ ਹੁੰਦਾ। ਜਿਹੜਾ ਨਵੇਂ ਸਿਰੇ ਤੋਂ ਸਾਰਾ ਕੰਮ ਸ਼ੁਰੂ ਕਰਨਾ, ਹਰੇਕ ਚੀਜ਼ ਨਵੇਂ ਸਿਰੇ ਤੋਂ ਆਪਾਂ ਲਿਆ ਕੇ ਆਪਦਾ ਘਰ ਵਸਾਉਣਾ, ਉਹ ਬਹੁਤ ਜ਼ਿਆਦਾ ਔਖਾ ਹੁੰਦਾ ਇਹ ਟਾਈਮ ਆ ਜਿਹੜਾ।
ਅਤੇ ਇਸ ਟਾਈਮ 'ਚ ਉਹਨਾਂ ਨੇ ਬਹੁਤ ਦੁੱਖ ਵੇਖੇ। ਉਹ ਸਾਨੂੰ ਦੱਸਦੇ ਹੁੰਦੇ ਸੀ ਵੀ ਅਸੀਂ ਐਂ ਵੇਖਿਆ ਵੀ ਅਸੀਂ ਤੁਹਾਡੇ ਲਈ ਜੋ ਬਣਾਇਆ ਉਹ ਅਸੀਂ ਵੀ ਬਹੁਤ ਮੁਸ਼ਕਲਾਂ ਨਾਲ ਬਣਾਇਆ। ਅਤੇ ਇਹੀ ਗੱਲ ਕਰਦੇ ਵੀ ਆਜ਼ਾਦੀ ਲੋਕਾਂ ਲਈ ਸਰਕਾਰਾਂ ਦੀ ਬਣਾਈ ਆਜ਼ਾਦੀ ਆ, ਆਮ ਲੋਕਾਂ ਨੂੰ ਤਾਂ ਹਜੇ ਬਹੁਤ ਚੀਜ਼ਾਂ ਦੀ ਹਜੇ ਵੀ ਆਜ਼ਾਦੀ ਨਹੀਂ ਗੀ। ਅਤੇ ਬਾਕੀ ਫਿਰ ਉਸ ਟਾਈਮ ਤਾਂ ਆਮ ਲੋਕਾਂ ਦਾ ਕਤਲੇਆਮ ਬਹੁਤ ਹੋਇਆ। ਉਸ ਟਾਈਮ ਤਾਂ ਲੋਕਾਂ ਲਈ ਉਹ ਤਾਂ ਮਾੜਾ ਦੌਰ ਸੀ, ਕੋਈ ਆਜ਼ਾਦੀ ਦਿਵਸ ਨਹੀਂ ਸੀ, ਕੋਈ ਆਜ਼ਾਦ ਨਹੀਂ ਸੀ ਹੋਇਆ ਦੇਸ਼, ਬਹੁਤ ਮਾੜਾ ਉਹ ਸੀਗਾ, ਟਾਈਮ ਸੀਗਾ। ਸੋ ਗੱਲ ਕਰਦੇ ਇਹੀ ਆਜ਼ਾਦੀ ਦੀ ਵੀ ਅੱਜ ਵੀ ਆਜ਼ਾਦੀ ਨਹੀਂ ਗੀ, ਔਰਤਾਂ ਨੂੰ ਵੀ ਨਹੀਂ ਆਜ਼ਾਦੀ, ਕੋਈ ਹੋਰ ਬਹੁਤ ਤਰ੍ਹਾਂ ਦੇ ਕੰਮ ਆ ਜਿਹਨਾਂ ਦੀ ਆਜ਼ਾਦੀ ਨਹੀਂ ਗੀ। ਪਿੱਛੇ ਹੁਣ ਆਪਣੇ ਕਿਸਾਨਾਂ ਨਾਲ ਇੰਨਾ ਹੋ ਰਿਹਾ, ਸਿਰਫ ਸਰਕਾਰਾਂ ਦੇ ਬਣਾਏ ਵੀ ਇੰਡੀਪੈਂਡੈਂਸ ਡੇ, ਆਪਾਂ ਆਜ਼ਾਦ ਦੇਸ਼ ਹਾਂ, ਆਪਾਂ ਆਪਦੇ ਫੈਸਲੇ ਆਪ ਲੈ ਸਕਦੇ ਹਾਂ। ਹੁਣ ਪਿਛਲੇ ਕੁਛ ਟਾਈਮ 'ਚ ਆਪਾਂ ਵੇਖ ਰਹੇ ਹਾਂ ਕਿਸਾਨਾਂ ਨਾਲ ਕੀ ਕੁਛ ਹੋਇਆ, ਕੋਈ ਆਜ਼ਾਦੀ ਨਹੀਂ ਗੀ। ਜੇ ਕਿਸਾਨ ਚਾਹੁਣ ਤਾਂ ਆਪਦੀਆਂ ਫਸਲਾਂ ਦੇ ਮੁੱਲ ਆਪ ਪਾ ਸਕਦੇ ਆ ਉਹ, ਉਹਨਾਂ ਨੂੰ ਕੁਛ ਵੀ ਆਪਦੀਆਂ ਫਸਲਾਂ 'ਤੇ ਜਿਹੜੇ ਮਿਲਣੇ ਅਧਿਕਾਰ ਉਹ ਮਿਲਣੇ ਚਾਹੀਦੇ ਆ। ਪਰ ਬਹੁਤ ਕੁਛ ਹੋ ਰਿਹਾ ਹਜੇ ਵੀ ਆਪਣੇ ਦੇਸ਼ 'ਚ ਗਲਤ, ਜੋ ਆਪਾਂ ਚਾਹੁੰਦੇ ਹਾਂ ਵੀ ਠੀਕ ਹੋਵੇ, ਔਰ ਉਸ ਚੀਜ਼ ਦੀ ਆਜ਼ਾਦੀ ਨਹੀਂ ਗੀ। ਆਜ਼ਾਦੀ ਕਹਿਣ ਨੂੰ ਸਰਕਾਰਾਂ ਨੇ ਬਣਾ ਤੀ ਵੀ ਆਜ਼ਾਦੀ ਆ, ਪਰ ਆਜ਼ਾਦੀ ਹਜੇ ਵੀ ਆਪਣਾ ਦੇਸ਼ ਬਹੁਤ ਚੀਜ਼ਾਂ ਤੋਂ ਗੁਲਾਮ ਆ। ਜੇ ਆਪਣੇ ਦੇਸ਼ 'ਚ ਹੀ ਇੰਨਾ ਹੋਵੇ ਵੀ ਆਪਾਂ ਆਪਦਾ ਕਮਾ ਸਕੀਏ, ਬਣਾ ਸਕੀਏ, ਅਤੇ ਲੋਕ ਬਾਹਰ ਕਿਉਂ ਜਾਣ? ਜਿਹੜੇ ਆਪਣੇ 'ਤੇ ਰਾਜ ਕਰ ਗਏ, ਜਿਨ੍ਹਾਂ ਤੋਂ ਆਪਾਂ ਆਜ਼ਾਦੀ ਲਈ, ਅੱਜ ਆਪਾਂ ਉਹਨਾਂ ਕੋਲ ਹੀ ਜਾ ਰਹੇ ਹਾਂ ਫੇਰ। ਇਹ ਇੱਕ ਸੋਚਣ ਵਾਲੀ ਗੱਲ ਆ ਵੀ ਆਪਾਂ ਉੱਥੇ ਹੀ ਕਿਉਂ ਜਾ ਰਹੇ ਹਾਂ, ਕਿਉਂਕਿ ਉਹ ਦੇਸ਼ ਆਪਾਂ ਨੂੰ ਫੈਸਿਲਿਟੀਜ਼ ਬਹੁਤ ਦਿੰਦਾ, ਸਹੂਲਤਾਂ ਬਹੁਤ ਜ਼ਿਆਦਾ ਆ ਉਹਨਾਂ ਕੋਲ।
ਸਹੂਲਤਾਂ ਬਹੁਤ ਜ਼ਿਆਦਾ ਆ ਉਹਨਾਂ ਕੋਲ, ਆਪਣੇ ਇੱਧਰ ਸਹੂਲਤਾਂ ਹੈ ਨਹੀਂ। ਆਪਣੀਆਂ ਸਰਕਾਰਾਂ ਜਿਹੜੀਆਂ ਇੱਧਰ ਉਹ ਸਹੂਲਤਾਂ ਆਪਾਂ ਨੂੰ ਨਹੀਂ ਦਿੰਦੀਆਂ ਗੀਆਂ। ਉਹਨਾਂ ਕੋਲ ਜਿਹੜੀਆਂ ਸਹੂਲਤਾਂ ਉਹ ਬਹੁਤ ਜ਼ਿਆਦਾ। ਇਸੇ ਲਈ ਫੇਰ ਹੁਣ ਜਿਹੜੇ ਇਸ ਟਾਈਮ ਦੇ ਬੱਚੇ, ਅੱਜ ਕੱਲ੍ਹ ਦੇ ਬੱਚੇ ਆ ਜਿਹੜੇ, ਉਹ ਫੇਰ ਲੱਖਾਂ ਰੁਪਈਆ ਆਪਦਾ ਖਰਚ ਕਰਕੇ, ਮਾਂ ਪਿਓ ਔਖੇ ਹੋ ਕੇ ਪੈਲੀਆਂ ਤੱਕ ਵੇਚ ਕੇ ਆਪਦੇ ਬੱਚਿਆਂ ਨੂੰ ਜਿਹੜਾ ਫੇਰ ਬਾਹਰ ਭੇਜ ਰਹੇ ਆ। ਉਹਨਾਂ ਗੋਰਿਆਂ ਦੇ ਦੇਸ਼ ਦੇ ਵਿੱਚ ਹੀ ਫੇਰ ਆਪਣੇ ਬੱਚੇ ਆ ਜਿਹੜੇ ਫੇਰ ਜਾ ਰਹੇ, ਜਿਨ੍ਹਾਂ ਤੋਂ ਆਪਾਂ ਆਜ਼ਾਦੀ ਲਈ ਸੀ। ਉਸ ਟਾਈਮ ਵੀ ਬਹੁਤ ਸਾਰੇ ਦੇਸ਼ ਭਗਤਾਂ ਨੇ ਜਿਹੜੀ ਵੀ ਆਪਦੀਆਂ ਸ਼ਹੀਦੀਆਂ ਦਿੱਤੀਆਂ ਅਤੇ ਫੇਰ ਇੰਨੀ ਕੁ ਆਜ਼ਾਦੀ ਆਪਾਂ ਨੂੰ ਮਿਲੀ ਸੀ ਉਹਨਾਂ ਤੋਂ। ਪਰ ਆਪਾਂ ਫੇਰ ਹੁਣ ਉੱਥੇ ਹੀ ਫੇਰ ਜਾ ਰਹੇ ਹਾਂ, ਸਭ ਕੁਛ ਆਪਦਾ ਇੱਧਰੋਂ ਵੇਚ ਕੇ।
ਆਪਾਂ ਜਾ ਕਿਉਂ ਰਹੇ ਹਾਂ? ਕਿਉਂਕਿ ਆਪਾਂ ਨੂੰ ਇੱਥੇ ਕੁਛ ਨਹੀਂ ਗਾ। ਆਪਣੇ ਬੱਚੇ ਇੰਨਾ ਪੜ੍ਹ ਲਿਖ ਜਾਂਦੇ, ਇੰਨੀਆਂ ਡਿਗਰੀਆਂ ਲਈ ਫਿਰਦੇ, ਚੱਕੀ ਫਿਰਦੇ ਡਿਗਰੀਆਂ, ਪਰ ਉਹਨਾਂ ਦੀ ਕੀਮਤ ਨਹੀਂ ਪੈਂਦੀ, ਉਹਨਾਂ ਨੂੰ ਨੌਕਰੀਆਂ ਨਹੀਂ ਮਿਲਦੀਆਂ। ਨੌਕਰੀਆਂ ਦੀ ਜਗ੍ਹਾ ਆਪਣੇ ਪੜ੍ਹੇ ਲਿਖੇ ਬੱਚਿਆਂ ਨੂੰ ਕੀ ਮਿਲ ਰਿਹਾ ਹੈ? ਇੱਕ ਧਰਨੇ। ਉਹਨਾਂ ਨੂੰ ਆਪਦੀ ਆਪਦੇ ਲਈ ਲੜਨ ਵਾਸਤੇ ਉਹਨਾਂ ਨੂੰ ਧਰਨਾ ਲਾਉਣਾ ਪੈਂਦਾ ਵੀ ਸਾਨੂੰ ਨੌਕਰੀ ਦਿਓ। ਇਸ ਚੀਜ਼ ਦੇ ਧਰਨਿਆਂ ਦਾ ਫਿਰ ਉਹਨੂੰ ਧਰਨੇ ਲਾਉਣੇ ਪੈ ਰਹੇ ਆ। ਧਰਨੇ 'ਤੇ ਜੋ ਹੁੰਦਾ ਉਹ ਸਭ ਨੂੰ ਹੀ ਪਤਾ ਕਿ ਬੱਚਿਆਂ ਨਾਲ ਬੱਚੀਆਂ ਨਾਲ ਕੀ ਹੋ ਰਿਹਾ। ਸੋ ਇਸ ਤੋਂ ਤੰਗ ਆ ਕੇ ਅਗਲਾ ਆਪਾਂ ਇਹੀ ਸੋਚਦੇ ਹਾਂ ਵੀ ਪੈਲੀ ਵੇਚ ਦਿਓ, ਬੱਚੇ ਨੂੰ ਬਾਹਰ ਭੇਜ ਦਿਓ, ਕਮ ਸੇ ਕਮ ਉੱਥੇ ਬੱਚਾ ਕਮਾਊਗਾ, ਆਪਾਂ ਉਹ ਆਪਦਾ ਕੰਮ ਕਰੂਗਾ ਅਤੇ ਉੱਧਰਲਾ ਪੈਸਾ ਇੱਧਰ ਆ ਕੇ ਆਪਾਂ ਨੂੰ ਥੋੜ੍ਹੀ ਜਿਹੀ ਸੁੱਖ ਸਹੂਲਤ ਦਊਗਾ। ਇਸੇ ਲਈ ਆਪਾਂ ਆਪਦੇ ਬੱਚੇ ਨੂੰ ਬਾਹਰ ਭੇਜਦੇ ਹਾਂ। ਅੱਜ ਕੱਲ੍ਹ ਹਰੇਕ ਮਾਂ ਪਿਓ ਜਾਂ ਬੱਚਾ, ਹਰੇਕ ਬੱਚਾ ਹੀ ਇਹ ਸੋਚ ਰਿਹਾ ਕਿ ਮੈਂ ਬਾਹਰ ਜਾਣਾ। ਕਿਉਂ ਜਾਣਾ? ਉਹਨਾਂ ਤੋਂ ਤਾਂ ਆਪਾਂ ਆਜ਼ਾਦੀ ਲਈ ਆ, ਆਪਾਂ ਫਿਰ ਉਹਨਾਂ ਕੋਲ ਕਿਉਂ ਜਾਣਾ? ਕਿਉਂਕਿ ਆਪਣਾ ਦੇਸ਼ ਆਪਾਂ ਨੂੰ ਕੁਛ ਦੇ ਨਹੀਂ ਰਿਹਾ ਗਾ, ਆਪਾਂ ਨੂੰ ਕੁਛ ਦੇ ਹੀ ਨਹੀਂ ਰਿਹਾ ਆਪਣਾ ਦੇਸ਼। ਸੋ ਇਸੇ ਲਈ ਆਪਣੇ ਬੱਚੇ ਆ ਜਿਹੜੇ ਉਹ ਬਾਹਰ ਜਾਣਾ ਚਾਹੁੰਦੇ ਆ।
ਜੇ ਆਪਾਂ ਨੂੰ ਇੱਥੇ ਹੀ ਨੌਕਰੀਆਂ ਮਿਲ ਜਾਣ, ਸਾਰੀਆਂ ਸੁੱਖ ਸਹੂਲਤਾਂ ਜਿਹੜੀਆਂ ਆਪਾਂ ਨੂੰ ਇੱਥੇ ਹੀ ਮਿਲ ਜਾਣ, ਫਿਰ ਆਪਣੇ ਬੱਚੇ ਬਾਹਰ ਕਿਉਂ ਜਾਣ? ਨਾਲੇ ਆਪਦੇ ਮਾਂ ਪਿਓ ਤੋਂ ਦੂਰ ਕਿਉਂ ਜਾਣ? ਜਿਹੜੇ ਬੱਚੇ ਆ ਉਹ ਵੀ ਮਾਂ ਪਿਓ ਤੋਂ ਦੂਰ ਹੋ ਜਾਂਦੇ ਆ, ਜਿਹੜੇ ਮਾਪੇ ਆ ਉਹ ਆਪਦੇ ਬੱਚਿਆਂ ਤੋਂ ਦੂਰ ਹੋ ਜਾਂਦੇ ਆ। ਇਕੱਲੇ ਇਕੱਲੇ ਬੱਚੇ ਆ ਜਿਹੜੇ ਮਾਂ ਪਿਓ ਦੇ, ਉਹ ਵੀ ਬਾਹਰ ਜਾ ਰਹੇ ਆ। ਜੇ ਆਪਾਂ ਨੂੰ ਇੱਥੇ ਹੀ ਸਭ ਕੁਛ ਮਿਲੇ, ਆਪਦੇ ਦੇਸ਼ ਦੇ ਵਿੱਚ ਆਪਾਂ ਨੂੰ ਸਭ ਕੁਛ ਮਿਲੇ, ਨੌਕਰੀਆਂ ਮਿਲ ਜਾਣ ਪੜ੍ਹ ਕੇ, ਇੰਨਾ ਜਿਹੜਾ ਪੈਸਾ ਖਰਚ ਕਰ ਰਹੇ ਆ ਮਾਂ ਪਿਓ ਪੜ੍ਹਾਈ 'ਤੇ, ਸਾਰਿਆਂ ਨੂੰ ਪਤਾ ਹੀ ਆ ਵੀ ਅੱਜ ਕੱਲ੍ਹ ਦੀ ਪੜ੍ਹਾਈ ਹੈ ਜਿਹੜੀ ਕਿੰਨੀ ਜ਼ਿਆਦਾ ਮਹਿੰਗੀ ਆ, ਅਤੇ ਮਾਂ ਪਿਓ ਇੰਨਾ ਜ਼ਿਆਦਾ ਪੈਸਾ ਖਰਚ ਕਰ ਰਹੇ ਪੜ੍ਹਾਈ 'ਤੇ, ਪਰ ਬੱਚਿਆਂ ਨੂੰ ਜਿਹੜੀ ਅੱਗੋਂ ਨੌਕਰੀ ਨਹੀਂ ਮਿਲਦੀ ਗੀ। ਬਹੁਤ ਦਰ ਦਰ ਦੀਆਂ ਠੋਕਰਾਂ ਖਾਣੀਆਂ ਪੈਂਦੀਆਂ ਬੱਚਿਆਂ ਨੂੰ ਨੌਕਰੀ ਵਾਸਤੇ, ਬਹੁਤ ਸਾਰਾ ਪੈਸਾ ਵੀ ਚਾਹੀਦਾ, ਅਤੇ ਜੇ ਉਹੀ ਨੌਕਰੀ ਆਪਾਂ ਨੂੰ ਇੱਥੇ ਸਰਕਾਰਾਂ ਦੇ ਦੇਣ ਤਾਂ ਫਿਰ ਬੱਚੇ ਬਾਹਰ ਨਾ ਜਾਣ।
ਹਾਂਜੀ, ਬੱਚੇ ਜਿਵੇਂ ਦੀਦੀ ਕਹਿੰਦੇ ਸੀ ਬਾਹਰ ਜਾ ਰਹੇ ਆ, ਸੋ ਜੇ ਆਪਾਂ ਨੂੰ ਇੱਥੇ ਹੀ ਸਭ ਕੁਛ ਮਿਲੇ ਆਪਾਂ ਕਿਉਂ ਬਾਹਰ ਜਾਈਏ? ਬਾਕੀ ਸਿਰੇ ਮੇਰੀ ਰਿਕਵੈਸਟ ਆ, ਆਪਾਂ ਇੰਨਾ ਤਾਂ ਨਹੀਂ, ਆਪਾਂ ਤਾਂ ਸਿਰਫ ਆਪਦੇ ਬਾਰੇ ਕਹਿ ਸਕਦੇ ਹਾਂ ਜਾਂ ਸਾਨੂੰ ਵੀ ਆਪਾਂ ਇਹ ਸੋਚਦੇ ਹਾਂ ਵੀ ਆਪਦੀ ਜਾਇਦਾਦ ਗਵਾ ਕੇ ਬੱਚਿਆਂ ਨੂੰ ਬਾਹਰ ਨਹੀਂ ਤੋਰਨਾ ਚਾਹੀਦਾ। ਅਤੇ ਬਾਕੀ ਸਿਰੇ ਹੈਗੀ ਗੱਲ ਆਜ਼ਾਦੀ ਦੀ, ਸੋ ਔਰਤਾਂ ਨੂੰ ਜਿੰਨੀ ਕੁ ਆਜ਼ਾਦੀ ਮਿਲਦੀ ਉਹਨਾਂ ਨੂੰ ਵੀ ਇਹ ਚਾਹੀਦਾ ਵੀ ਆਪਦੀ ਆਜ਼ਾਦੀ ਦਾ ਉਹ ਗਲਤ ਫਾਇਦਾ ਨਾ ਚੱਕਣ,
ਨਜਾਇਜ਼ ਫਾਇਦਾ ਜਿਹੜਾ ਨਹੀਂ ਚੱਕਣਾ ਚਾਹੀਦਾ ਗਾ।
ਨਹੀਂ ਚੱਕਣਾ ਚਾਹੀਦਾ।
ਜੇ ਘਰਦਿਆਂ ਨੇ ਆਪਾਂ ਨੂੰ ਖੁੱਲ੍ਹ ਦਿੱਤੀ, ਆਪਾਂ ਨੂੰ ਉਸ ਤਰ੍ਹਾਂ ਦੇ ਹੀ ਕੰਮ ਕਰਨੇ ਚਾਹੀਦੇ ਆ ਵੀ ਜਿਹਦੇ ਨਾਲ ਬੱਚਿਆਂ ਨੂੰ ਵੀ, ਜਿਹਦੇ ਨਾਲ ਕੋਈ ਮਾਂ ਪਿਓ ਦੀ ਜਿਹੜੀ ਇੱਜ਼ਤ ਆ ਉਹ ਨਾ ਘਟੇ। ਜੇ ਮਾਂ ਪਿਓ ਨੇ ਆਜ਼ਾਦੀ ਦੇ ਤੀ ਆਪਾਂ ਨੂੰ ਘਰੋਂ ਬਾਹਰ ਜਾਣ ਵਾਸਤੇ, ਤਾਂ ਉਸ ਤਰ੍ਹਾਂ ਦੇ ਹੀ ਆਪਾਂ ਨੂੰ ਕੰਮ ਕਰਨੇ ਚਾਹੀਦੇ ਵੀ ਜਿਹੜੇ ਮਾਂ ਪਿਓ ਦੀ ਜਿਹੜੀ ਇੱਜ਼ਤ ਉਹ ਨਾ ਘਟੇ।
ਅਤੇ ਬਾਕੀ ਸਿਰੇ ਆਜ਼ਾਦੀ ਦੀ ਗੱਲ ਜਿਵੇਂ ਪਹਿਲਾਂ ਵੀ ਕੀਤੀ ਹੈ ਵੀ ਆਪਣੇ ਲਈ ਆਜ਼ਾਦੀ ਹੈ, ਸੋ ਜਿਨ੍ਹਾਂ ਨੇ ਆਪਦੇ ਗਵਾਏ ਆ ਉਹਨਾਂ ਲਈ ਇਹ ਇੱਕ ਦਰਦ ਹੁੰਦਾ, ਉਹਨਾਂ ਲਈ ਤਾਂ ਉਹਨਾਂ ਦੀ ਯਾਦ ਆ, ਇਹ ਦਿਨ ਉਹਨਾਂ ਦੀ ਯਾਦ ਆਉਂਦੀ ਆ ਉਹਨਾਂ ਨੂੰ ਆਪਣਿਆਂ ਦੀ, ਵੀ ਜਦੋਂ ਇਹ ਟਾਈਮ ਆਇਆ ਸੀ ਅਸੀਂ ਆਪਣਿਆਂ ਨੇ ਆਪਣਿਆਂ ਨੂੰ ਕਿਵੇਂ ਗਵਾਇਆ, ਉਹਨਾਂ ਤੋਂ ਕਿਵੇਂ ਦੂਰ ਹੋਏ ਉਹ। ਸੋ ਇਹ ਦਿਨ ਆਜ਼ਾਦੀ ਦੇ ਜਿਹੜੇ ਹੁੰਦੇ ਆ, ਇਹ ਹੁਣ ਆਹ ਹੋ ਗਿਆ ਵੀ ਸਕੂਲਾਂ 'ਚ ਫੰਕਸ਼ਨ ਹੁੰਦੇ ਆ, ਮਨਾਉਂਦੇ ਆ। ਆਪਣੇ ਟਾਈਮ ਵੀ ਫੰਕਸ਼ਨ ਹੁੰਦੇ ਸੀ, ਮਨਾਉਂਦੇ ਸੀ, ਪਰ ਆਪਣੇ ਜਿਹੜੇ ਦਾਦੇ ਦਾਦੀਆਂ ਪੜਦਾਦੇ ਉਹਨਾਂ ਦਾ ਟਾਈਮ ਸੀ, ਉਹਨਾਂ ਲਈ ਇਹ ਇਹ ਟਾਈਮ ਬਹੁਤ ਬੁਰਾ ਸੀ। ਉਹ ਜਦੋਂ ਅੱਜ ਵੀ ਜਿਹੜੇ ਬਜ਼ੁਰਗ ਹਜੇ ਜਿਉਂਦੇ ਨੇ ਵੱਡੀ ਉਮਰ ਦੇ, ਉਹ ਜਦੋਂ ਆਪਣਿਆਂ ਨੂੰ ਯਾਦ ਕਰਦੇ ਆ ਅਤੇ ਉਹ ਮਤਲਬ ਇਸ ਚੀਜ਼ ਨੂੰ ਯਾਦ ਕਰਕੇ ਤਾਂ ਉਹਨਾਂ ਦੀਆਂ ਅੱਖਾਂ ਨਮ ਹੁੰਦੀਆਂ।
ਬਹੁਤ ਦੁਖੀ ਹੁੰਦੇ ਆ, ਬਹੁਤ ਦੁਖੀ ਹੁੰਦੇ ਆ ਇਸ ਟਾਈਮ ਨੂੰ ਯਾਦ ਕਰਕੇ, ਇਸ ਦਿਨ ਨੂੰ ਯਾਦ ਕਰਕੇ ਵੀ ਬਹੁਤ ਦੁਖੀ ਹੁੰਦੇ ਆ ਉਹ ਜਦੋਂ ਇਹ ਦਿਨ ਆਉਂਦਾ।
ਸੋ ਬਾਕੀ ਆਪਾਂ ਇੰਨੇ ਤਾਂ ਹੈ ਨਹੀਂ ਵੀ ਆਪਾਂ ਕਿਸੇ ਨੂੰ ਸਮਝਾ ਸਕੀਏ, ਪਰ ਇਹ ਇੱਕ ਥੋੜ੍ਹੀ ਜਿਹੀ ਗੱਲ ਸੀ ਸ਼ੇਅਰ ਕਰਨ ਦੀ ਜੋ ਆਪਾਂ ਤੁਹਾਡੇ ਨਾਲ ਕੀਤੀ, ਵੀ ਸਾਡੇ ਦਾਦਾ ਜੀ ਹੋਣੇ ਸਾਨੂੰ ਉਸ ਟਾਈਮ ਬਾਰੇ ਐਂ ਦੱਸਦੇ ਆ ਵੀ ਉੱਧਰ ਸਾਡਾ ਪਾਕਿਸਤਾਨ 'ਚ ਐਵੇਂ ਸੀ। ਅੱਜ ਵੀ ਲੋਕ ਉੱਧਰ ਜਾਣ ਨੂੰ ਤਰਸਦੇ ਆ, ਉੱਧਰਲੇ ਲੋਕ ਇੱਧਰ ਆਉਣ ਨੂੰ ਤਰਸਦੇ ਆ। ਸੋ ਇਹ ਜੋ ਵੰਡ ਵੰਡਾਰੇ ਪਾਏ ਆ, ਵੰਡਾਂ ਹੋਈਆਂ, ਇਹ ਸਰਕਾਰਾਂ ਦੀਆਂ ਸੀ, ਲੋਕਾਂ ਦੀਆਂ ਨਹੀਂ ਸੀ, ਲੋਕਾਂ ਦੇ ਦਿਲਾਂ ਦੀਆਂ ਨਹੀਂ ਸੀਗੀਆਂ। ਤੇ ਬਾਕੀ ਅੱਜ ਦੀ ਵੀਡੀਓ 'ਚ ਆਪਾਂ ਇੰਨਾ ਹੀ, ਫਿਰ ਅੱਗੋਂ ਮਿਲਦੇ ਆ ਕਿਸੇ ਨਵੇਂ ਵਲੌਗ ਨਾਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ, ਸ਼ੇਅਰ, ਕਮੈਂਟ ਕਰਿਓ ਤੇ ਅੱਗੇ ਤੋਂ ਆਪਾਂ ਕਿਸੇ ਨਵੇਂ ਵਲੌਗ ਨਾਲ ਮਿਲਦੇ ਹਾਂ। ਸਤਿ ਸ਼੍ਰੀ ਅਕਾਲ।